ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਵਾਰਡ ਵਾਸੀਆਂ ਵੱਲੋਂ, ਸਾਡੇ ਸਾਰੇ ਭਰਾ ਵਾਰਡ ਦੇ ਇੱਥੋਂ ਦੇ ਵਸਿੰਦੇ ਸਾਰੇ ਬ- ਖੜੇ ਨੇ ਮੇਰੇ ਕੋਲੇ। ਇਹਨਾਂ ਸਾਰਿਆਂ ਦਾ ਮਤਲਬ ਇਹੀ ਸੋਚ ਸੀ ਵੀ ਜਿਹੜਾ ਆਪਣਾ ਵਾਰਡ ਆ ਵਧੀਆ ਸੁੰਦਰ ਔਰ ਅ, ਵਧੀਆ ਬਣਾਇਆ ਜਾਵੇ, ਗ੍ਰੀਨ ਬਣਾਇਆ ਜਾਵੇ। ਉਹਨੂੰ ਲੜੀ ਨੂੰ ਤਹਿਤ ਅਸੀਂ ਅੱਜ ਬੂਟੇ ਆ ਸਾਰੇ ਦੇਖੋ, ਜਿੱਥੇ ਇਹ ਪਾਰਕ ਆ, ਇਹ ਬਹੁਤ ਗੰਦਗੀ, ਜ- ਮਤਲਬ ਪਾਰਕ ਦੇ ਵਿੱਚ ਲੋਕ ਗੰਦ ਸਿੱਟਦੇ ਨੇ। ਇਹ ਬਹੁਤ ਹੀ ਇੱਥੇ ਮੁਸ਼ਕ ਸਮੈਲ ਮਾਰਦੀ ਆ, ਬਹੁਤ ਦਿੱਕਤ ਆਉਂਦੀ ਆ। ਅਸੀਂ ਕਾਫੀ ਵਾਰ ਮਤਲਬ ਤੀਹ ਪੈਂਤੀ ਸਾਲ ਤੋਂ ਲਗਾਤਾਰ ਹੀ ਇਹਦੀ ਸਫਾਈ ਕਰਦੇ ਆ ਰਹੇ ਹਾਂ। ਅੱਜ ਵੀ ਮਤਲਬ ਸਾਨੂੰ ਇਹ ਸਾਰੇ ਵਾਰਡ ਵਾਸੀਆਂ ਦੇ ਜਿਹੜੀ ਅੱਜ ਇਹਨਾਂ ਨੇ ਸਾਰਿਆਂ ਨੇ ਸਲਾਹ ਕੀਤੀ ਆ ਰਲ ਮਿਲ ਕੇ, ਅਸੀਂ ਉਹ ਸਾਰੇ ਅਸੀਂ ਇਹ ਬੂਟੇ ਜ਼ਰੂਰ ਲਗਾ ਰਹੇ ਹਾਂ, ਕਿਉਂਕਿ ਸਰਕਾਰ ਵੀ ਕਹਿੰਦੀ ਆ ਤੇ ਸਾਨੂੰ ਲੋੜ ਵੀ ਆ ਬੂਟਿਆਂ ਲਾਉਣ ਦੀ। ਵਾਤਾਵਰਨ ਨੂੰ ਸ਼ੁੱਧ ਕਰਨ ਲਈ ਜਾਂ ਇੰਨੀ ਜ਼ਿਆਦਾ ਗਰਮੀ ਦੀ ਜਿਹੜੀ ਅਸੀਂ ਝਾਲ ਝੱਲ ਰਹੇ ਹਾਂ, ਉਹਨੂੰ ਅਸੀਂ ਠੀਕ ਕਰਨ ਲਈ ਇਹ ਸਾਰਾ ਬੂਟਾ ਅਸੀਂ ਲੱਗ ਰਿਹਾ। ਬੂਟੇ ਅਸੀਂ ਵੰਡ ਵੀ ਰਹੇ ਹਾਂ ਘਰ ਘਰ ਬੂਟੇ, ਜਿਹੜੀ ਵੰਡਣ ਦੀ ਮੁਹਿੰਮ ਵੀ ਸਾਡੀ ਜਾਰੀ ਆ। ਇਹ ਕਾਫੀ ਸਮੇਂ ਤੋਂ ਅਸੀਂ ਦੋ ਇੱਕ ਮਹੀਨੇ ਦੇ ਕਰੀਬ ਹੋ ਗਿਆ, ਅਸੀਂ ਪਹਿਲਾਂ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਵਿਖੇ ਅ, ਵੀ ਕੈਂਪ ਲਾ ਕੇ ਰੱਖਿਆ। ਹੁਣ ਕੱਲ੍ਹ ਅਸੀਂ ਆਤਮਾ ਰਾਮ ਡੇਰੇ ਦੇ ਵੀ ਕੈਂਪ ਲਾ ਕੇ ਰੱਖਿਆ। ਅੱਜ ਅਸੀਂ ਇੱਥੇ ਮਤਲਬ ਸਾਡੇ ਵਾਰਡ ਵੱਲੋਂ ਇਹ ਕੈਂਪ ਲਾਇਆ ਪਿਆ ਅੱਜ ਦਾ। ਆਹ ਬੂਟਾ ਦੇਖੋ, ਉੱਧਰ ਨਿਗਾਹ ਮਾਰੋ, ਬੂਟਾ ਜੀ ਦੋ ਢਾਈ ਸੌ ਤਿੰਨ ਸੌ ਜਿੰਨਾ ਵੀ ਬੂਟਾ ਅੱਜ ਆਇਆ ਪਿਆ। ਬਾਕੀ ਇਹ ਬੂਟੇ ਵੰਡਣ ਤੋਂ ਬਾਅਦ ਜੇ ਸਾਨੂੰ ਕੋਈ ਵੀ ਰਿਕੁਆਇਰਮੈਂਟ ਹੋਰ ਵੀ ਹੈ ਸਾਡੇ ਵਾਰਡ ਵਾਸੀਆਂ ਨੂੰ, ਗੁਰੂ ਤੇਗ ਬਹਾਦਰ ਕਲੋਨੀ ਨੂੰ ਜਾਂ ਹੋਰ ਕਿਸੇ ਆਸ-ਪਾਸ ਨੂੰ, ਬੂਟੇ ਇਹ ਫ੍ਰੀ ਦਿੱਤੇ ਜਾਣਗੇ ਤੇ ਇਹਦੀ ਕੋਈ ਕੋਸਟ ਨਹੀਂ। ਵੀਹ ਤਰ੍ਹਾਂ ਦੇ ਬੂਟੇ ਇਹ ਸਾਡੇ ਕੋਲੇ ਅਵੇਲੇਬਲ ਨੇ। ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਮਤਲਬ ਬੂਟਾ ਲਿਜਾ ਸਕਦਾ, ਆਪਣੇ ਘਰ ਜ਼ਰੂਰ ਲਗਾਓ। ਅਗਰ ਕਿਸੇ ਨੇ ਆਪਣੇ ਘਰ ਦੇ ਅੱਗੇ ਲਗਾਉਣਾ ਬੂਟਾ, ਉਹ ਮੈਨੂੰ ਦੱਸੇ। ਟੀ ਗਾਰਡ ਦੇ ਨਾਲ ਟੀ ਗਾਰਡ ਵੀ ਲਗਾਵਾਂਗੇ ਅਸੀਂ। ਇੱਕ ਬੂਟਾ ਹਰ ਘਰ ਦੇ ਗੇਟ ਦੇ ਅੱਗੇ, ਜਿਹੜੀ ਵੀਹ ਫੁੱਟੀ ਰੋਡ ਆ। ਜਿਹੜੀ ਪੰਦਰਾਂ ਫੁੱਟੀ ਰੋਡ ਆ, ਦੇਖੋ ਉੱਥੇ ਤਾਂ ਹੈਗੀ ਆ ਪ੍ਰੋਬਲਮ, ਜਗ੍ਹਾ ਦੀ ਥੋੜ੍ਹੀ ਜਿਹੀ ਦਿੱਕਤ ਰਹਿੰਦੀ ਆ, ਪਰ ਵੀਹ ਫੁੱਟੀ ਰੋਡ ਦੇ ਉੱਪਰ ਅਸੀਂ ਇਹ ਵੀਹ ਫੁੱਟ ਟੀ ਗਾਰਡ ਦੇ ਨਾਲ ਹਰ ਘਰ ਦੇ ਅੱਗੇ, ਜਿਹੜਾ ਸਾਨੂੰ ਘਰ ਕਹੂ ਵੀ ਮੇਰੇ ਘਰ ਦੇ ਅੱਗੇ ਲਾ ਦਿਓ, ਉੱਥੇ ਅਸੀਂ ਵੀ ਬੂਟਾ ਲਾਵਾਂਗੇ।
ਕਿੰਨੀ ਕੁ ਗਿਣਤੀ ਦੇ ਵਿੱਚ ਜਿਹੜੇ ਤੁਸੀਂ ਅੱਜ ਤੱਕ ਬੂਟੇ ਲਾਏ ਨੇ, ਕਿਹੜੇ ਕਿਹੜੇ ਬੂਟੇ ਫਲਦਾਰ, ਸ਼ਾਨਦਾਰ, ਕਿਹੜੇ ਕਿਹੜੇ ਬੂਟੇ?
ਸਾਰੇ ਤਰ੍ਹਾਂ ਦੀ ਕਿਸਮਾਂ ਅਲੱਗ-ਅਲੱਗ ਨੇ ਬੂਟਿਆਂ ਦੀਆਂ, ਉਹ ਵੀਹ ਤਰ੍ਹਾਂ ਦੀਆਂ ਸਾਡੀਆਂ ਕਿਸਮਾਂ ਨੇ, ਜਿਵੇਂ ਜਿਵੇਂ ਜਾਮਣ ਹੋ ਗਈ, ਟਾਹਲੀ ਹੋ ਗਈ, ਹੋਰ ਵੀ ਕਈ ਤਰ੍ਹਾਂ ਦੇ ਫਲਾਵਰ ਬੂਟੇ ਨੇ, ਜਿਵੇਂ ਆਹ ਲੱਗੇ ਨੇ ਸਾਂ ਸ਼ਾਨਦਾਰ ਬੂਟੇ ਨੇ, ਹੋਰ ਵੀ ਕਈ ਕਿਸਮਾਂ ਦੇ ਬੂਟੇ ਇਹ ਲਾਏ ਜਾਂਦੇ ਨੇ ਜੀ।
ਜਿਵੇਂ ਇਹ ਬੂਟੇ ਤੁਹਾਡੇ ਵੱਲੋਂ ਲਗਾਏ ਜਾਂਦੇ ਨੇ, ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ। ਅੱਜ ਦੇ ਯੁੱਗ ਦੇ ਵਿੱਚ ਇੱਕ ਮੁਹਿੰਮ ਚੱਲੀ ਹੈ ਬੂਟੇ ਲਗਾਉਣ ਦੀ, ਕਿਉਂਕਿ ਗਰਮੀ ਜ਼ਿਆਦਾ ਪੈ ਰਹੀ ਹੈ, ਬਾਰਿਸ਼ਾਂ ਘੱਟ ਹੋ ਰਹੀਆਂ ਹਨ, ਪਰ ਇਹ ਜਿਹੜੇ ਬੂਟੇ ਲਗਾਏ ਜਾ ਰਹੇ ਨੇ, ਇਹਨਾਂ ਨੂੰ ਪਾਲਣ ਪੋਸ਼ਣ ਦਾ ਜ਼ਿੰਮਾ ਕਿਹਦੇ ਜ਼ਿੰਮੇ ਜਿਹੜਾ ਛੱਡਿਆ?
ਹਾਂਜੀ, ਇਹ ਜਿਹੜਾ ਸਾਡਾ ਅਸੀਂ ਇੱਕ ਕਲੋਨੀ ਦੇ ਵਿੱਚ ਸਲਾਹ ਸਲਾਹ ਕੀਤੀ ਆ ਪਹਿਲਾਂ। ਆਹ ਜਿਹੜਾ ਏਰੀਆ ਦੇਖੋ ਜਿਹੜਾ ਲੱਗੇ, ਅਸੀਂ ਅੱਜ ਦਸ ਬੂਟੇ ਲਗਾਏ ਨੇ, ਟੀ ਗਾਰਡ ਦੇ ਨਾਲ ਲਗਾਏ ਨੇ। ਸਾਹਮਣੇ ਜਿਹੜੇ ਘਰ ਨੇ, ਜਿਵੇਂ ਪਰਮਜੀਤ ਸਿੰਘ ਪੀਟਰ ਦਾ ਘਰ ਆ, ਨਾਲ ਦਾ ਘਰ ਆ, ਉਹ ਮਾਸਟਰ ਜੀ ਬੈਠੇ ਨੇ, ਸੇਠੀ ਸਾਹਿਬ ਬੈਠੇ ਨੇ, ਇੱਧਰ ਮਨਪ੍ਰੀਤ ਜੀ ਬੈਠੇ ਨੇ, ਹੋਰ ਸਾਰੀ ਕਲੋਨੀ ਮਤਲਬ ਗਲੀ ਇੱਕ ਇੱਕ ਮੈਂਬਰ ਦੀ ਜ਼ਿੰਮੇਵਾਰੀ ਆ, ਇਹਨੂੰ ਇਹ ਸੰਭਾਲਣਗੇ। ਜਿਹੜੇ ਆਸ-ਪਾਸ ਦੇ ਪੰਦਰਾਂ ਘਰ ਨੇ, ਇੱਕ ਇੱਕ ਘਰ, ਉਹ ਹਰ ਬੰਦਾ ਆਪਣੀ ਜ਼ਿੰਮੇਵਾਰੀ ਨਾਲ ਉਹ ਆਪਣਾ ਘਰ ਸਮਝ ਕੇ, ਆਪਣਾ ਇਹ ਪਰਿਵਾਰ ਦਾ ਇੱਕ ਹਿੱਸਾ ਜਿਹੜਾ ਇਹ ਜ਼ਰੂਰੀ ਆ, ਇਹ ਜ਼ਿੰਮੇਵਾਰੀ ਨਾਲ ਕੰਮ ਸਾਰਾ ਕਰਨਗੇ ਜੀ।
ਜਿਵੇਂ ਦੇਖਿਆ ਜਾਵੇ ਬੂਟੇ ਲਾਉਣਾ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਅਵਾਰਾ ਗਊਆਂ ਫਿਰਦੇ ਨੇ ਇੱਥੇ, ਹੋਰ ਅਵਾਰਾ ਡੰਗਰ ਫਿਰਦੇ ਨੇ, ਉਹ ਅਕਸਰ ਬੂਟਿਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਕੀ ਮਿਊਨਿਸਪੈਲਿਟੀ ਦੇ ਕਿਸੇ ਮੁਲਾਜ਼ਮ ਨੂੰ ਕਹਿ ਕੇ ਵੀ ਜ਼ਿੰਮੇਵਾਰੀ ਲਵਾਂਗੇ ਜਿਹੜੇ ਉਹ ਗਊਆਂ ਨੂੰ ਰੱਖ?
ਬਿਲਕੁਲ ਜੀ, ਅੱਜ ਦੇ ਜਿਹੜੇ ਹੁਣ ਆ ਲੱਗ ਗਏ ਨੇ ਮੁਲਾਜ਼ਮ ਲੱਗ ਗਏ ਨੇ ਮਿਊਨਿਸਪਲ ਕਮੇਟੀ ਦੇ, ਆ ਟੀ ਗਾਰਡ ਵੀ ਨਾਲ ਭੇਜੇ ਨੇ, ਅਸੀਂ ਟੀ ਗਾਰਡ ਹੋਰ ਵੀ ਮੰਗਾ ਲਏ। ਮਤਲਬ ਜਿਵੇਂ ਜਿਵੇਂ ਸਾਡੇ ਕੋਲ ਰਿਕੁਆਇਰਮੈਂਟ ਆਉਂਦੀ ਹੈ, ਟੀ ਗਾਰਡ ਦੇ ਨਾਲ ਬੂਟਾ ਲਾਵਾਂਗੇ ਨਾ, ਮਤਲਬ ਇਹ ਬੂਟਾ ਟੀ ਗਾਰਡ ਲੱਗਿਆ ਉਹਦੀ ਸਿਕਿਉਰਿਟੀ ਰਹੂ। ਦਸ ਬਾਰਾਂ ਫੁੱਟ ਦਾ ਦੇਖੋ ਬੂਟਾ ਲੱਗਿਆ ਅੱਜ, ਇਹਨੂੰ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਵੀ ਪ੍ਰਮਾਤਮਾ ਨੂੰ ਜਲਦੀ ਤੋਂ ਜਲਦੀ ਉੱਚਾ ਕਰ ਦੇਵੇ, ਛਾਂ ਦੇਵੇ ਤੇ ਸਾਡੇ ਜਿਹੜੇ ਵਾਰਡ ਵਾਸੀਆਂ ਨੂੰ ਜਿਹੜੀ ਐਨਵਾਇਰਮੈਂਟਲ ਜਾਂ ਹਵਾ ਲਈ ਆ, ਜਿਹੜੀ ਸਵੇਰੋਂ ਸ਼ੁੱਧਤਾ ਦੀ ਹਵਾ ਲੈਣੀ, ਉਹ ਘਰਾਂ ਦੇ ਵਿੱਚ ਸਾਡੇ ਆਵੇ, ਤੇ ਇਸ ਕਰਕੇ ਸਾਰੇ ਇਹ ਸਾਡਾ ਉਪਰਾਲਾ ਹੈ।
ਬਹੁਤ ਸੋਹਣਾ ਉਪਰਾਲਾ ਇਹ ਅ, ਜਿਹੜੇ ਇਸ ਵਾਰਡ ਦੇ ਐਮ ਸੀ ਨੇ ਉਹਨਾਂ ਦਾ ਜਿਹੜਾ ਆਪਣੇ ਵਾਰਡ ਨੂੰ ਲੈ ਕੇ ਜਾਂ ਸ਼ਹਿਰ ਨੂੰ ਲੈ ਕੇ ਕੀਤਾ ਗਿਆ। ਔਰ ਗੱਲ ਕਰਾਵਾਂਗੇ ਇੱਥੋਂ ਦੇ ਜਿਨ੍ਹਾਂ ਦੇ ਘਰ ਦੇ ਅੱਗੇ ਬੂਟਾ ਲਾਇਆ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਹਾਂ ਸਰ, ਕੀ ਨਾਂ ਜੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਜੀਤ ਸਿੰਘ ਪੀਟਰ ਜੀ। ਇਹ
ਤੁਹਾਡੇ ਘਰ ਦੇ ਅੱਗੇ ਜਿਹੜਾ ਹੈਗਾ ਗਾ ਐਮ ਸੀ ਸਾਹਿਬ ਵੱਲੋਂ ਬੂਟਾ ਲਾਇਆ ਗਿਆ, ਛਾਂ ਵਾਸਤੇ ਲਾਇਆ ਗਿਆ, ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਅਹ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਸੰਬੰਧ ਇਹੀ ਹੈ ਜੀ, ਅਸੀਂ ਜਿੰਨਾ ਵੀ ਹੈ ਪਾਣੀ ਦਾ ਰੱਖਿਆ ਜੀ ਸਿਸਟਮ, ਪਾਣੀ ਦੀ ਟੂਟੀ ਲੱਗ ਜਾਣੀ ਆ, ਪਾਣੀ ਦੇਵਾਂਗੇ। ਅੱਜ ਖਾਦ ਵੀ ਪਾਈ ਆ ਵਿੱਚ ਅਤੇ ਟਾਈਮ ਟਾਈਮ 'ਤੇ ਜਿਵੇਂ ਵੀ ਆ ਸੰਭਾਲ ਕੀਤੀ ਜਾਊਗੀ। ਇਹਨਾਂ ਦਾ ਉਪਰਾਲਾ ਬਹੁਤ ਵਧੀਆ, ਸਾਰੇ ਵਾਰਡ ਚੱਲ ਰਿਹਾ।
ਕੀ ਜਿਹੜਾ ਇਹਨਾਂ ਨੇ ਬੂਟਾ ਲਾਇਆ ਗਿਆ ਹੈਗਾ, ਤੁਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ ਇਹਨੂੰ ਦਰਖਤ ਬਣਾ ਕੇ ਜਿਹੜਾ ਤੁਹਾਨੂੰ ਦਿਖਾਵਾਂਗੇ?
ਬਿਲਕੁਲ ਪੂਰਾ ਵਿਸ਼ਵਾਸ ਹੈ ਜੀ, ਸਾਰੇ ਖੜ੍ਹੇ ਨੇ ਸਾਡੇ ਨਾਲ ਅਤੇ ਪੂਰੀ ਇਹਦੀ ਅਸੀਂ ਕੇਅਰ ਕਰਾਂਗੇ।
ਹੋਰ ਤੁਹਾਡੀ ਗੱਲ ਕਰਾਵਾਂਗੇ ਵਾਰਡ ਦੇ ਮੈਂਬਰਾਂ ਦੇ ਨਾਲ ਜਿਹੜੇ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਨੇ, ਅ, ਆਪਣੀ ਜਿਹੜੀ ਸੇਵਾ ਇਹ ਐਮ ਸੀ ਸਾਹਿਬ ਦੇ ਨਾਲ ਨਿਭਾ ਰਹੇ ਨੇ। ਅ, ਸਰ, ਕੀ ਨਾਂ ਜੀ ਆਪਣਾ?
ਰਸ਼ੀਦ ਮੁਹੰਮਦ ਮੇਰਾ ਨਾਮ ਹੈ ਸਰ। ਇਹ ਜਿਹੜਾ ਮੁਹਿੰਮ ਚਲਾਈ ਹੈ ਸਾਡੇ ਸਰਦਾਰ ਮਹਿੰਦਰ ਸਿੰਘ ਪਰੂਥੀ ਐਮ ਸੀ ਸਾਹਿਬ ਦੀ ਜ਼ੇਰੇ ਨਿਗਰਾਨੀ ਸਾਰਾ ਕੰਮ ਹੋ ਰਿਹਾ, ਜਿਹੜਾ ਬਹੁਤ ਸ਼ਲਾਘਾਯੋਗ ਹੈ। ਅੱਜ ਦੇ ਦੌਰ ਦੇ ਵਿੱਚ ਸਾਨੂੰ ਦਰੱਖਤਾਂ ਦੀ, ਬੂਟਿਆਂ ਦੀ ਬਹੁਤ ਜ਼ਰੂਰਤ ਹੈ, ਜਿਹਦੀ ਵਜ੍ਹਾ ਕਰਕੇ ਆਹ ਹਾਲਾਤ ਜਿਹੜੇ ਨੇ ਪੈਦਾ ਹੋ ਗਏ ਨੇ, ਬਰਸਾਤ ਵਗੈਰਾ ਦਾ ਨਾ ਹੋਣਾ। ਇਹ ਜਿਹੜੇ ਬੂਟੇ ਲਗਾਏ ਨੇ, ਅਸੀਂ ਆਪਣੀ ਤਨੋਂ ਮਨੋਂ ਦਿਲ ਦੇ ਨਾਲ ਇਹਨਾਂ ਦੀ ਸਾਰਿਆਂ ਦੀ ਪਰਵਰਿਸ਼ ਕਰਾਂਗੇ, ਦੇਖਭਾਲ ਕਰਾਂਗੇ। ਜੋ ਵੀ ਇੱਥੇ ਸਾਨੂੰ ਕੁਛ ਹੋਰ ਕਰਨਾ ਪਊਗਾ ਆਪਣੀ ਤਰਫੋਂ, ਉਹ ਵੀ ਅਸੀਂ ਕਰਾਂਗੇ।
ਬੜਾ ਸੋਹਣਾ ਉਪਰਾਲਾ ਜਿਹੜਾ ਵਾਰਡ ਬੰਦੀ ਅ, ਦੇ ਮੈਂਬਰ ਹੈਗੇ ਹਨ, ਉਹ ਐਮ ਸੀ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਕਹਿੰਦੇ ਅਸੀਂ ਜਿਹੜੇ ਦਰਖਤ ਇਹ ਲਾਏ ਨੇ, ਇਨਸ਼ਾਅੱਲਾ ਅਗਲੇ ਸਾਲ ਅਸੀਂ ਜਿਹੜੇ ਪੂਰੇ ਬੂਟੇ ਥੱਲੇ ਮੰਜਾ ਬਹਿ ਕੇ ਡਾਹ ਕੇ ਬੈਠਣ ਵਾਲੇ ਬਣਾ ਕੇ ਦਿਖਾਵਾਂਗੇ। ਅਸੀਂ ਸਿਰਫ ਇਹ ਨਹੀਂ ਹੈਗਾ ਵੀ ਅਸੀਂ ਖਾਨਾ ਪੂਰਤੀ ਕਰਦੇ ਹਾਂ। ਸਰ, ਕੀ ਨਾਂ ਜੀ ਆਪਣਾ?
ਦੇਖੋ ਸਰ, ਮੇਰਾ ਨਾਮ ਮੁਹੰਮਦ ਸਦੀਕ ਹੈ।
ਮਸਲਾ ਇਹ ਹੈ, ਜਿਹੜੇ ਬੂਟੇ ਲਗਾਏ ਨੇ, ਬਹੁਤ ਸੋਹਣਾ ਉਪਰਾਲਾ ਹੈ। ਇਹ ਸਾਡਾ ਵਾਤਾਵਰਨ, ਸਾਡੀ ਜ਼ਿੰਮੇਵਾਰੀ, ਠੀਕ ਹੈ ਨਾ? ਇਹਨਾਂ ਬੂਟਿਆਂ ਨੂੰ ਲਗਾ ਕੇ ਹੀ ਨਹੀਂ ਭੁੱਲਣਾ, ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਹੈ ਤਾਂ ਕਿ ਜੇ ਬੜੇ ਹੋ ਕੇ ਸਾਨੂੰ ਵਾਤਾਵਰਨ ਨੂੰ ਸਾਡੇ ਨੂੰ ਸ਼ੁੱਧ ਕਰਨ ਔਰ ਸਾਨੂੰ ਛਾਂ ਵਗੈਰਾ ਦੇਣ। ਬਾਕੀ ਇੱਥੇ ਐਮ ਸੀ ਸਾਹਿਬ ਦੀ ਸਹਿਯੋਗ ਦੇ ਨਾਲ ਸਾਰਾ ਮਤਲਬ ਬੈਠਣ ਦਾ, ਘਾਹ ਦਾ ਸਾਰਾ ਅਸੀਂ ਇਹਦਾ ਟੀਚੇ ਨੂੰ ਪੂਰਾ ਕਰਾਂਗੇ ਤੇ ਬਾਕੀ ਉੱਪਰ ਵਾਲੇ ਦੇ ਹੱਥ ਆ ਸਾਰਾ।